ਹਾਂ ਵੀ ਨੱਥਿਆ, ਸੱਦਿਆ ਹੁਣ ਤੁਸੀਂ ਮੈਨੂੰ, ਦੱਸੋ ਕੀ ਰੋਲ ਹੈ ਤੁਹਾਡਾ?
ਰੌਲਾ ਸਰਪੰਚ ਸਾਹਿਬ ਤੈਨੂੰ ਪਤਾ ਲੱਗ ਹੀ ਗਿਆ ਹੋਣਾ। ਪਹਿਲੀ ਗੱਲ ਤਾਂ ਸਾਡੇ ਘਰ ਦੀਆਂ ਆਸੇ-ਪਾਸੇ ਜਿੰਨੇ ਘਰ ਆ ਸਾਰਿਆਂ ਤੋਂ ਪੁੱਛ ਹੀ ਲੈ, ਹੈਂ, ਸੱਤ ਸੱਤ ਘਰਾਂ 'ਚ ਸਾਡੀ ਆਵਾਜ਼ ਜਾਂਦੀ ਹੈ, ਠੀਕ ਹੈ ਨਾ? ਬਾਕੀ ਬਾਈ ਸਰਪੰਚ ਸਾਹਿਬ ਗੱਲ ਇਹ ਹੈ ਮੇਰੀ, ਮੈਂ ਤੈਨੂੰ ਤਾਂ ਹੀ ਲੈ ਕੇ ਆਇਆ ਭਰਾਵਾ ਆਪਦੀ ਹਮਾਇਤ ਕਰਕੇ, ਠੀਕ ਹੈ ਨਾ? ਤੇਰਾ ਭਰਾ ਮੇਰੇ ਨਾਲ ਪੜ੍ਹਦਾ ਰਿਹਾ ਤੇ ਇਹਨੂੰ ਪੁੱਛਣ ਵਾਲਾ ਹੋਵੇ। ਇਹ ਬਾਈ ਇਹਨਾਂ ਨੇ ਮੇਰਾ ਆ ਜਿਹੜਾ ਬੈਠਾ ਨਾ ਸ਼ੋਰ ਸਾਡਾ, ਸਾਰੇ ਪਵਾੜੇ ਦੀ ਜੜ ਆ ਬਾਈ। ਜੇ ਇਹ ਇਕੱਲਾ ਚੱਜਦਾ ਹੋਵੇ ਨਾ, ਉਹਦੀ ਮਜਾਲ ਨਹੀਂ ਬੋਲ ਜੇ, ਠੀਕ ਹੈ? ਮੈਨੂੰ ਕੁੱਤੇ ਬਿੱਲੇ ਲਾਉਂਦੇ ਆ ਬਾਈ, ਕਦੇ ਮੈਨੂੰ ਕੁਛ ਬੋਲਦੇ ਆ, ਇਹਨੇ ਕੁੱਟ ਕੇ ਆਪਦੀ ਤੀਵੀਂ ਕੱਢਤੀ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਠੀਕ ਹੈ? ਸੌ ਕੁਛ ਮੈਨੂੰ ਬੋਲਦੇ ਆ। ਅੱਛਾ, ਮੈਂ ਟੇਲਰ ਦਾ ਕੰਮ ਕਰਦਾ ਮੈਂ ਬਾਈ, ਸਾਰਾ ਦਿਨ ਮੇਰੀ ਸੱਜੀ ਬਾਂਹ ਦੂਜੀ ਬਾਂਹ ਨਾਲ ਮੋਟੀ ਹੋਈ ਪਈ ਹੈ, ਠੀਕ ਹੈ? ਸਾਰਾ ਦਿਨ ਮਸ਼ੀਨ ਗੇੜ ਗੇੜ ਕੇ। ਜੇ ਬਾਈ ਮੈਂ ਮੰਨ ਲਓ ਆਪਦਾ ਕੰਮ ਕਰਦਾ, ਬਾਰਾਂ ਬਾਰਾਂ ਵਜੇ ਤੱਕ ਮੈਂ ਬੈਠਾ ਰਹਿਣਾ, ਤੇ ਫਿਰ ਬਾਈ ਮੈਂ ਆਪਦੇ ਪੈਸੇ ਧੇਲਾ ਮੈਂ ਆਪ ਹੀ ਵਰਤੂੰਗਾ, ਇਹਨਾਂ ਨੂੰ ਕਿਵੇਂ ਦੇ ਦੂੰਗਾ ਮੈਂ, ਹੈਂ? ਨਾਲੇ ਉਹਦੇ ਵਿੱਚ ਐਡੀ ਕਿੱਡੀ ਕਮਾਰੋ ਮਾਰ ਵੀ ਮੈਂ ਉਹਦੇ 'ਚ ਲੱਖਾਂ ਰੁਪਏ ਕਮਾਈ ਜਾਂਦਾ ਬਈ, ਠੀਕ ਹੈ? ਜੇ ਰੋਟੀ ਮੰਗ ਲਓ ਤਾਂ ਕਲੇਸ਼ ਹੈ। ਪਰਸੋਂ ਚੌਥੇ ਬਾਈ ਸਿਰ ਦੁਖਦਾ ਸੀ, ਚਾਹ ਮੰਗ ਲਈ ਇਹਨੇ ਬਾਈ, ਕੋਈ ਕਲੇਸ਼ ਕੀਤਾ ਇਹਨੇ? ਕਲੇਸ਼ ਕੀਤਾ, ਤੁਸੀਂ ਚਾਹ ਦਾ ਫੱਕਾ ਮਾਰ ਲਓ, ਤੁਸੀਂ ਉਹ ਕਰ ਲਓ, ਤੁਸੀਂ ਆਹ ਕਰ ਲਓ। ਬਾਈ ਜੀ ਨਾ ਤਾਂ ਚਾਹ ਦੀ ਘੁੱਟ ਬਣਾ ਕੇ ਦਿੱਤੀ, ਜਿਹੜੀ ਸਿਰ ਖਪਾਈ ਕੀਤੀ ਉਹ ਵੱਖਰੀ, ਠੀਕ ਹੈ? ਆਹ ਚਾਚਾ ਸਾਡਾ ਮੇਰੇ ਪਿਓ ਦੇ ਮਾਮੇ ਦਾ ਪੁੱਤ ਹੈ ਵਿਚਾਰਾ, ਉਹ ਉੱਥੋਂ ਬੀਕਾਨੇਰ ਕੰਨਿਓ ਆਇਆ ਮਿਲਣ, ਠੀਕ ਹੈ? ਇੰਨੀ ਵਾਟ ਆਇਆ ਯਾਰ, ਜੇ ਕੋਈ ਰਿਸ਼ਤੇਦਾਰੀ ਹੈ, ਖੂਨ ਰਲਦਾ ਬਈ ਤਾਂ ਹੀ ਆਇਆ। ਕੌਣ ਕਿਸੇ ਦੇ, ਤੂੰ ਨਹੀਂ ਜਾ ਵੜਿਆ ਬਈ ਕਿਸੇ ਦੇ ਘਰੇ, ਹੈਂ? ਇਹ ਵਿਚਾਰਾ ਇੱਥੇ ਆਇਆ ਤੇ ਉਹਦੀ ਸਤਿ ਸ੍ਰੀ ਅਕਾਲ ਬੁਲਾਈ, ਪਤਾ ਕਿਵੇਂ? ਚਾਚੇ ਨੇ ਪੁੱਛਿਆ, ਭਾਈ ਤਕੜੀ ਹੈ? ਤਕੜੀ ਹੈ ਕਿ ਮੇਰਾ ਕਿਹੜਾ ਆਪਰੇਸ਼ਨ ਹੋਇਆ? ਤੇ ਭਾਈ ਤੇਰਾ ਆਪਰੇਸ਼ਨ ਹੋ ਜੇ ਫਿਰ, ਹੋ ਜੇ ਫਿਰ, ਠੀਕ ਹੈ ਨਾ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਹ ਕਿਹੜੀ ਸਤਿ ਸ੍ਰੀ ਅਕਾਲ ਸਰਪੰਚ? ਹੁਣ ਤੂੰ ਪਿੰਡ ਹੀ ਤੁਰਿਆ ਜਾਂਦਾ, ਮੈਂ ਆਹ ਸਤਿ ਸ੍ਰੀ ਅਕਾਲ ਬੁਲਾਉਂਗਾ? ਮੇਰੀ ਟੁੱਟੀ ਆ, ਹੈਂ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹਨੀ ਬਾਈ ਨਾ ਇਹਨੂੰ ਕੋਈ ਚਾਹ ਨਾ ਕੋਈ ਪਾਣੀ, ਬੇਇੱਜ਼ਤੀ ਕਰਕੇ ਕੱਢਿਆ। ਦੋਵੇਂ ਜਣੇ ਉੱਥੇ ਜਾ ਕੇ ਤੇ ਹੋਟਲ 'ਚ ਚਾਹ ਪੀ ਗਏ ਆ ਭਰਾਵਾ ਸੀ ਦੋਵੇਂ, ਤੇ ਉਦੋਂ ਹੀ ਮੈਂ ਤੇਰੇ ਕੋਲੇ ਗਿਆ। ਹੁਣ ਤੂੰ ਮੈਨੂੰ ਦੱਸ ਵੀ ਆਹ ਇਹ ਇਹ ਗੱਲ ਕਿਵੇਂ ਨਿਬੜੂਗੀ? ਜੇ ਬਾਈ ਇਹ ਚਾਹੀਦਾ ਹੋਵੇ ਤੀਵੀਂ ਕੀ ਮੈਂ ਵਾਲਾ ਬੋਲ ਜੇ, ਠੀਕ ਹੈ ਨਾ? ਹਾਂ, ਬਾਕੀ ਇਹਨੂੰ ਪੁੱਛ ਲੈ।
ਹਾਂ ਵੀ ਬੋਲੇ, ਹੁਣ ਤੂੰ ਦੱਸ।
ਮੈਂ ਬਈ ਹੁਣ ਕੀ ਆਖਾਂ ਯਾਰ, ਮੈਂ ਤਾਂ ਫਸਿਆ ਦੋਵਾਂ ਵਿਚਾਲੇ।
ਨਾ ਇਹ ਕੀ ਆਖੂਗਾ, ਇਹ ਤਾਂ ਭੋਲਾ ਹੈ। ਹੈਂ, ਇਹ ਕੀ ਦੱਸੂਗਾ?
ਅੱਛਾ, ਇਹ ਭੋਲਾ ਹੈ, ਤੂੰ ਵੀ ਬਹੁਤ ਭੋਲੀ ਹੈ ਭਾਈ ਫਿਰ।
ਭੋਲੀ ਆ, ਕੋਈ ਨੀ।
ਹਾਂ ਭੋਲੀ ਹੈ, ਸੁਣ ਲਈ ਬਾਈ ਹੁਣ ਤੂੰ। ਹਾਂ
ਇਹ ਬ- ਸਰਪੰਚ ਸਾਹਿਬ ਜੀ, ਇਹ ਤਾਂ ਦਾਰੂ ਪੀ ਕੇ ਆਥਣੇ ਨਿਰਾ ਗੰਦ ਬੋਲਦਾ, ਠੀਕ ਹੈ? ਗੰਦ ਬੋਲ ਬੋਲ ਕੇ ਇਹਨੇ ਆਪਦੀ ਤੀਵੀਂ ਘਰੋਂ ਕੱਢਤੀ।
ਅੱਛਾ, ਤੁਸੀਂ ਕੱਢੀ ਆ ਭਾਈ ਤੁਸੀਂ?
ਅਸੀਂ ਕੋਈ ਨੀ ਕੱਢੀ ਗੀ ਬਾਈ ਜੀ।
ਹਾਂ।